ਅਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬੀਤੇ ਦਿਨ ਬਠਿੰਡਾ ਦੇ ਵਿੱਚ ਹੋਈ ਲੁੱਟ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ। ਦੱਸਦੇ ਕਿ ਬੀਤੇ ਦਿਨਾਂ ਦੇ ਦੌਰਾਨ ਹੀ ਰਾਤ ਦੇ ਵੇਲੇ ਈ ਸਰਵਿਸ ਸੈਂਟਰ ਦੇ ਵਿੱਚ ਦੋ ਬਦਮਾਸ਼ ਦਾਖਲ ਹੁੰਦੇ ਨੇ ਤੇ 68000 ਦੀ ਨਕਦੀ ਉੱਥੋਂ ਲੁੱਟ ਕੇ ਈ ਰਿਕਸ਼ਾ ਦੇ ਵਿੱਚ ਸਵਾਰ ਹੋ ਕੇ ਚਾਰ ਬਦਮਾਸ਼ ਜਿਹੜੇ ਕੁੱਲ ਹੁੰਦੇ ਨੇ ਉੱਥੋਂ ਚਲੇ ਜਾਂਦੇ ਨੇ। ਇਸੇ ਵੇਸੇ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ। ਹਾਥਿਆਰ ਵੀ ਐਨ ਦੇ ਕੋਲੋਂ ਬਰਾਮਦ ਕੀਤਾ ਗਿਆ ਤੇ ਜਿਸ ਈ ਰਿਕਸ਼ਾ ਦੀ ਇਹਨਾਂ ਚਾਰ ਬਦਮਾਸ਼ਾਂ ਦੇ ਵੱਲੋਂ ਵਰਤੋਂ ਕੀਤੀ ਗਈ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ ਦੋ ਬਦਮਾਸ਼ ਦੁਕਾਨ ਦੇ ਅੰਦਰ ਜਾਂਦੇ ਨੇ ਇੱਕ ਬਾਹਰ ਖੜਾ ਸੀ ਤੇ ਕਿ ਈ ਰਿਕਸ਼ਾ ਦੇ ਵਿੱਚ ਸਵਾਰ ਸੀ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਡੂੰਘਾਈ ਦੇ ਨਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਮੋਟੰਡੇ ਦੇ ਵਿੱਚ ਦੋ ਤਿੰਨ ਜਿਹੜੀਆਂ ਮਾਰ ਪਾਪਾਂ ਸੀਗੀਆਂ ਲਗਾਤਾਰ ਜਿਹੜੀ ਸਨੇਚਿੰਗਸ ਸੀ ਸੀ ਇੱਕ ਜਿਹੜੀ ਸਰਵਿਸ ਸੈਂਟਰ ਹੈਗਾ ਉਸ ਦੇ ਅੰਦਰ ਜਿਹੜੀ ਵੱੜ ਕੇ ਮਨੋਗਰੀ ਹੋਈ ਸੀਗੀ ਉਸ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਮਠੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਥਾਣਾ ਕੈਂਟਰ ਥਾਣਾ ਮੋਧਵਾਲੀ ਸੀਆਈਏ ਇੰਚਾਰਜ ਟੂ ਤੇ ਨਾਲ ਪੀਸੀਆਰ ਇੰਚਾਰਜ ਜਿਹੜੇ ਸੀਗੇ ਉਹਨਾਂ ਨੇ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਇਹਨਾਂ ਮਾਮਲੇ 'ਤੇ ਚੁੱਕ ਕੇ ਵਰਕਰ ਰਹੀਆਂ ਸੀ ਸੋ ਵਰਕਰਦੇ ਹੋਏ ਸੀਆਈਏ ਟੂ ਦੀ ਟੀਮ ਨੂੰ ਵੱਡੀ ਸਫਲਤਾ ਹਾਸਿਲ ਹੋਈ ਜਿਹੜੀ ਇਹ ਸਰਵਿਸ ਸੈਂਟਰ ਕਮਲਾ ਡੈਰੂ ਕਲੋਨੀ ਦੇ ਵਿੱਚ ਇੱਕ ਲੋਟ ਹੋਈ ਸੀਗੀ ਜਿਸ ਦੇ ਵਿੱਚ ਮਕਦਮਾ ਨੰਬਰ 58 ਥਾਣਾ ਕੈਂਟਰ ਜੇ ਜਿਸ ਚ ਸ਼ੁਰੂ ਕੀਤਾ ਗਿਆ ਸੀ ਜਿਸ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ ਬਾਰੂ ਗੁਰਦਿੱਤਾ ਤੇ ਸੰਨੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਕਾਬੂ ਕਰ ਲਿਆ ਉਹਦੇ ਵਿੱਚੋਂ ਜਿਹੜੀ ਲੁੱਟ ਸੀਗੀ 68000 ਰੁਪਏ ਦੇ ਕਰੀਬ ਇਹਨਾਂ ਨੇ ਲੁੱਟ ਸੀ ਕੀਤੀ ਸੀ ਜਿਸ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ 20000 ਰੁਪਏ ਜਿਹੜੇ ਹੈਗੇ ਬਰਾਮਦ ਵੀ ਕਰ ਲਏ ਗਏ ਜਿਹੜਾ ਇਹਨਾਂ ਨੇ ਕਾਪਾ ਵਰਤੇ ਸੀਗਾ ਵਾਰਦਾਤ ਸਮੇਂ ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜੀ ਹੈਗੇ ਆ ਜਿਹੜੀ ਈ ਰਿਕਸ਼ਾ ਤੇ ਇਹਨਾਂ ਨੇ ਵਰਤੋਂ ਕੀਤੀ ਸੀਗੀ ਉਹ ਵੀ ਬਰਾਮਦ ਕਰ ਲਿਆ। ਸੋ ਇਨਵੈਸਟੀਗੇਸ਼ਨ ਕਰਾਣੇ ਆ ਕਿ ਜਿਹੜਾ 파ਰੂ ਤੇ ਗੁਰਦੇਵ ਜਿਹੜਾ ਸੀਗਾ ਉਹ ਅੰਦਰ ਗਿਆ ਸੀਗੇ। 파ਰੂ ਨੇ ਜਿਹੜਾ ਸੀਗਾ ਉਹਦੇ ਪੈਸੇ ਜਿਹੜੇ ਸੀਗੇ ਉਹ ਇਕੱਲੇ ਦੇ ਵਿੱਚੋਂ ਕੱਟੇ ਸੀਗੇ। ਗੁਰਦੇਵ ਦੇ ਕੋਲ ਕੱਪਾ ਸੀਗਾ ਤੇ सनी ਜਿਹੜਾ ਸੀਗਾ ਬਾਹਰ ਜਿਹੜਾ ਮੇਨ ਗੇਟ ਸੀਗਾ ਉਹਦੇ ਕੋਲ ਖੜਾ ਸੀਗਾ। ਦੋ ਦੋਸ਼ੀ ਇਹਨਾਂ ਦੇ ਨਾਲ ਹੋਰ ਸ਼ਕੇਸ ਮਕਵਾਰਦਾ ਦੇ ਵਿੱਚ ਸ਼ਾਮਲ ਸੀਗੇ। ਜਿਹੜਾ ਇੱਕ ਗੁਰਦੇਵ ਦਾ ਇਹ ਭਾਂਜਾ ਹੈਗਾ ਤੇ ਇੱਕ ਮੋਹਿਤ ਹੈ। ਇਹ ਦੋਨੋਂ ਦੋਸ਼ੀ ਜਿਹੜੇ ਹੈਗੇ ਬਾਹਰ ਜਿਹੜੀ ਈ ਰਿਕਸ਼ਾ ਦੇ ਵਿੱਚ ਬੈਠ ਕੇ ਜਿਹੜੀ ਸੜਕ ਦੇ ਉੱਪਰ ਨਜ਼ਰ ਰੱਖ ਰਏ ਸੀਗੇ ਤੇ ਇਹਨਾਂ ਪੰਜਾਂ ਜਣਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਸੀਆਈਏ 2 ਦੀ ਟੀਮ ਵੱਲੋਂ ਜਿਹੜੀ ਸ਼ਗੀ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨਾਂ ਕੋਲੋਂ ਜਿਹੜੀ ਲੱਗਦੀ ਪਾਪਾ ਤੇ ਜਿਹੜਾ ਈ ਰਿਕਸ਼ਾ ਜਿਹੜਾ ਹੈਗਾ ਬਰਾਮ ਸੜੇ ਵੱਲੋਂ ਕਰ ਲਿਆ ਗਿਆ ਬਾਕੀ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਵੀ ਸਾਡੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਜਲਦੀ ਹੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਸ ਦੇ ਨਾਲ ਹੀ ਥਾਣਾ ਕੋਤਵਾਲੀ ਦੇ ਵਿੱਚ ਦੋ ਤਿੰਨ ਵਾਰ ਦਾ ਤਾਂ ਜਿਹੜੀਆਂ ਪਰਸ ਨੈਚਿੰਗ ਦੀਆਂ ਹੋਈਆਂ ਸੀਗੀਆਂ ਤੁਹਾਡੇ ਵੱਲੋਂ ਸ਼ੇਅਰ ਕੀਤੀ ਗਈ ਸੀ ਇਸ ਦੇ ਵਿੱਚ ਇੱਕ ਗੁੱਡੀ ਨਾਮ ਦੀ ਲੇਡੀ ਸੀਗੀ ਜੋ ਬਰਲਾਇੰਸ ਦੁਕਾਨ ਦੇ ਉੱਪਰ ਕੰਮ ਕਰਦੀ ਹੈ ਨਵੀਂ ਬਸਤੀ ਜਦੋਂ ਉਹ ਜਾ ਰਹੀ ਸੀਗੀ ਛੁੱਟੀ ਤੇ ਕਰਕੇ ਦੋ ਜਿਹੜੇ ਮੋਟਰਸਾਈਕਲ ਸਵਾਰ ਸੀਗੇ ਉਹਨਾਂ ਨੇ ਜਿਹੜਾ ਇੱਥੇ ਕੋਲ ਪਰਸ ਸੀਗਾ ਸਨੇਚ ਕਰ ਲਿਆ ਸੀਗਾ ਤੇ ਪਰਸ ਦੇ ਵਿੱਚ ਇਹਦਾ ਡਾਕੂਮੈਂਟ ਸੀਗੇ ਇਹਦਾ ਮੋਬਾਈਲ ਫੋਨ ਸੀਗਾ ਨਾਲ 4-5 ਰੁਪਏ ਕੈਸ਼ ਸੀਗਾ ਸੋ ਉਹਦੇ ਵਿੱਚ ਜਿਹੜੀ ਸਾਡੀ ਪੀਸੀਆਰ ਦੀ ਟੀਮ ਨੇ ਮਿਹਨਤ ਕਰਦੇ ਹੋਏ ਜਿਹੜੇ ਸੀਗੇ ਦੋ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਪਛਾਣ ਕਰਨੀ ਗਈ ਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਹਨਾਂ ਦੋਨੋਂ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਇਹਦੇ ਵਿੱਚ ਨੂਰਪ੍ਰੀਤ ਨੂਰਾ ਤੇ ਇੱਕ ਪ੍ਰੇਮ ਸ਼ੂਟਰ ਨਾਮ ਦਾ ਵਿਅਕਤੀ ਜਿਹੜਾ ਸੀਗਾ ਸ਼ਾਰਦਤ ਤੇ ਵੀ ਸ਼ਾਮਲ ਸੀਗਾ ਦੋਨੋਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਜਿਹੜਾ ਉਹਨਾਂ ਨੇ ਮੋਟਰਸਾਈਕਲ ਜਿਸ ਤੇ ਭਰਾਏ ਸੀਗੇ ਨਾਲ ਜਿਹੜਾ ਇਹਨਾਂ ਨੇ ਪਰਸਨੈਜ ਕੀਤਾ ਸੀ ਉਹ ਤੇ ਇੱਕ ਜਿਹੜਾ ਮੋਬਾਈਲ ਇਹਨਾਂ ਨੇ ਪਰਸ ਦੇ ਵਿੱਚ ਮੋਬਾਈਲ ਸੀਗਾ ਰੈਡਮੀ ਦਾ ਉਹ ਵੀ ਅਸੀਂ ਜਿਹੜਾ ਹੈਗਾ ਵਾਰਪਤੋਂ ਬ ਇਹਨਾਂ ਦੋਸ਼ੇ ਤੋਂ ਖਤਰ ਵੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਪੁੱਛਗਿਛ ਕਰ ਰਹੇ ਹਾਂ ਇਹਨਾਂ ਦੇ ਜਿਹੜੇ ਹੋਰ ਵੀ ਜਿਹੜੀਆਂ ਪਰਸਨੈਚਿੰਗ ਦੇ ਵਾਰਦਾਤਾਂ ਨੂੰ ਜਿਹੜੀ ਜਾਹ ਦਿੱਤਾ ਉਹਦੇ ਸੰਬੰਧ ਜਿਹੜੀ ਗੱਲ ਖੁੱਲੀ ਹੈ ਉਸ ਸੰਬੰਧ 'ਚ ਵੀ ਇਹਨਾਂ ਦੇ ਖਿਲਾਫ ਵੀ ਜੜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਸੋ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਜਿਹੜੇ ਪਹਿਲਾਂ ਜਿਨ੍ਹਾਂ ਨੇ ਈ ਸਰਵਿਸ ਸੈਂਟਰ ਦੇ ਉੱਤੇ ਵਾਰਦਾਤ ਕੀਤੀ ਸੀਗੀ ਉਹਨਾਂ ਦਾ ਪਿਛਲਾ ਜਿਹੜਾ ਰਿਕਾਰਡ ਹੈ ਉਹ ਵੀ ਪਿਛੋਕੜ ਵੀ ਰਿਪੋਰਟ ਮਾੜਾ ਸੀਗਾ ਇਸ ਦੇ ਵਿੱਚ ਸੰਨੀ ਨਾਮ ਜਿਹੜੇ ਵਿਅਕਤੀ ਦੇ ਤੇ ਚਾਰ ਮੁਕੱਦਮੇ ਦਰਜ ਸੀਗੇ ਪਰ ਦਿੱਤਾ ਜਿਹੜਾ ਹੈਗਾ ਉਹਦੇ ਤੇ ਵੀ ਚਾਰ ਮੁਕੱ ਜਿਹੜੇ ਇਹ ਸਨੇਚਿੰਗ ਪਰ ਸਨੇਚਿੰਗ ਵਾਲੇ ਬੰਦੇ ਨੇ ਦੋਨਾਂ ਦੇ ਉੱਪਰ ਪਹਿਲਾਂ ਇੱਕ ਇੱਕ ਮੁਕੱਦਮਾ ਦਰਜ ਸੀਗਾ ਸਾਰੇ ਜਿਹੜੇ ਹੈਗੇ ਨੇ ਇਹ ਛੋਟਾ ਫੋਹਾਂ ਦੇ ਜਿਹੜੇ ਹੈਗੇ ਚੋਰੀਆਂ ਦੇ ਜਿਹੜੇ ਹੈਗੇ ਨੇ ਆਦੀ ਸੀਗੇ ਸੋ ਇਹਨਾਂ ਦੇ ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਗ੍ਰਿਫਤਾਰ ਕਰਕੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਇਹ ਆਖਰੀ ਮਨੁੱਖੀ ਵਿਅਕਤੀ ਨੇ ਇਹਨਾਂ ਦੇ ਖਿਲਾਫ ਜਿਹੜੀ ਹੈ ਕਿ ਸਖਤ ਕਾਰਵਾਈ ਕਰਕੇ ਇਹਨਾਂ ਦੇ ਨੱਕ ਪਾਈ ਜਾ ਸਕੇ ਸਰ ਇਹ ਪੰਜੋ ਵਿਅਕਤੀ ਦਿੱਖੂ ਦੇ ਐਪੀ ਰਾ ਕੁਸਾ ਸੁਬੀਦੀਏ ਨੇ ਅਧਿਆ ਨਹੀਂ ਇਹ ਜਿਹੜਾ ਆਟੋ ਰਿਕਸ਼ਾ ਹੈਗਾ ਇਹ ਮੋਹਿਤ ਨਾਮ ਦਾ ਵਿਅਕਤੀ ਹੈਗਾ ਉਹ ਇਹਨੂੰ ਚਲਾਉਂਦਾ ਸੀਗਾ ਕੱਲ ਜਦੋਂ ਪਰਸੋ ਰਾਤ ਨੂੰ ਇਹਨਾਂ ਨੇ ਸਨੀ ਨਾਮ ਦਾ ਜਿਹੜਾ ਵਿਅਕਤੀ ਹੈਗਾ ਉਹਨੇ ਇੱਥੇ ਇਹਦੇ ਘਰ ਇਕੱਠੇ ਹੋ ਕੇ ਇਹਨਾਂ ਨੇ ਪਹਿਲਾਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਪਲੈਨਿੰਗ ਕੀਤੀ ਉਤੋਂ ਹੀ ਵਾਰਦਾਤ ਇਹ ਰਿਕਸ਼ਾ ਦੇ ਵਿੱਚ ਜਿਹੜੇ ਹੈਗੇ ਇਕੱਠੇ ਸਵਾਰ ਹੋ ਕੇ ਗਏ ਸੀਗੇ ਸਨੀ ਨੂੰ ਸੀ ਗ੍ਰਿਫਤਾਰ ਕਰ ਲਿਆ ਮੋਹਿਤ ਦੇ ਜਿਹੜੇ ਅੱਗੇ ਆਟੋ ਵੀ ਸੀ ਗ੍ਰਿਫਤਾਰ ਕਰ ਲਿਆ ਤੇ ਬਾਕੀ ਜਿਹੜੇ ਦੋਸ਼ੀ ਨੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਸੀ ਸਿੱਖਿਆ ਤੇ ਨੰਬਰ ਸੀਟੇ ਨਹੀਂ ਸੀ ਨਹੀਂ ਨਹੀਂ ਫਿਲਹਾਲ ਜਿਹੜਾ ਹੈਗਾ ਨੰਬਰ ਉਹਦੇ ਤੇ ਨਹੀਂ ਲੱਗਿਆ ਹੋ ਕਿਦੀ ਇਹ ਜਿਹੜੀ ਉਸਪੰਦਨ ਰਿਪੋਰਟ ਚੈਨਲ ਤੇ ਨੰਬਰ ਦਿੱਤਾ ਉਹਨਾਂ ਦਾ ਕੋਈ ਕਾਰਵਾਈ ਨਹੀਂ ਡੈਫੀਨਿਟਲੀ ਜਦੋਂ ਕੋਈ ਚੀਜ਼ ਦੇਖੋ ਹੁੰਦੀ ਹੈ ਉਸ ਤੋਂ ਬਾਅਦ ਉਹਦੇ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਤੱਥ ਸਾਹਮਣੇ ਆਉਂਦੇ ਨੇ ਜਿਦਾਂ ਤੁਸੀਂ ਦੱਸ ਰਹੇ ਹੋ ਵੀ ਰਿਕਸ਼ਾ ਵਾਲੇ ਜਿਹੜੀ ਗੱਲ ਹੈ ਕਿ ਜਿਹੜਾ ਦੇ ਵਿਦਆਊਟ ਨੰਬਰ ਪਲੇਟ ਜਾਂ ਉਹ ਤਾਂ ਦੇ ਜਿਹੜੇ ਬਾਹਨ ਆ ਗਿਆ ਉਹਨਾਂ ਦੇ ਖਿਲਾਫ ਵੀ ਅਸੀਂ ਮੋਹਿੰ ਚਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤਾਂ ਕਿ ਜਿਹੜੀ ਹੈਗੀ ਇਹ ਜਿਹੜੀ ਇੱਕ ਚੀਜ਼ ਹੋਈ ਹੈ ਦੁਬਾਰਾ ਇਦਾਂ ਦੀ ਕੋਈ ਚੀਜ਼ ਨਾ ਹੋਵੇ ਉਹਦੇ ਜਿਹੜੀ ਹੈਗੀ ਆ ਅਸੀਂ ਉਸ ਸੰਬੰਧੀ ਵੀ ਕੋਸ਼ਿਸ਼ ਕਰਾਂਗੇ ਸਰ ਇਹਦਾ ਦੋ ਦੋਸ਼ੀ ਹੈ ਤੇ ਨਾ ਕੋਈ ਜਗਾ ਰੱਖਮ ਉਸ ਤੇ ਕੋਈ ਧਿਆਨ ਦਿੱਤੇ ਜਾਦਾ ਕਿ ਕਿ ਵਾਰ ਵਾਰ ਵਾਰਦਾ ਕਰਦੇ ਆ ਵਾਰ ਵਾਰ ਫੌਨ ਕਰਦੇ ਕਿ ਫਰਕ ਦੇਖੋ ਮੌਕੇ ਤੇ ਵਾਰ ਵਾਰ ਅਸੀਂ ਵੀ ਆਪਣੇ ਵੱਲੋਂ ਅੰਡਰ ਸੈਕਸ਼ਨ ਜਿਹੜੇ ਵਕ ਵਕ ਆ ਗਏ ਪ੍ਰੀਵੈਂਟਿਵ ਐਕਸ਼ਨ ਲੈਂਦੇ ਰਹੇ ਨਾਲ ਪਰ ਜਿਹੜਾ ਜਿਹੜੇ ਬੰਦੇ ਦੀ ਜਿਵੇਂ ਕ੍ਰਿਮੀਨਲ ਇੰਟੈਂਟ ਬਣ ਗਈ ਜਦੋਂ ਕਰਾਇਮ ਕਰਦਾ ਹੈ ਪ੍ਰੋਵੈਂਸ਼ਨ ਵਾਸਤੇ ਅਸੀਂ ਪੀਸੀਆਰ ਜਿਹੜੇ ਐਕਟਿਵ ਸਾਡੇ ਸ਼ਹਿਰ ਦੇ ਵਿੱਚ ਹੁੰਦੇ ਨੇ ਪਰ ਜਦੋਂ ਕਰਾਇਮ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਇਹ ਸ਼ੋਰ ਕਰਦੇ ਹਾਂ ਕਿ ਇਹਦੇ ਖਿਲਾਫ ਜੀ ਕਾਰਵਾਈ ਸਖਤ ਤੋਂ ਸਖਤ ਹੋਵੇ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੁੱਟ ਦੀ ਜਿਹੜੀ ਵਾਰਦਾਤ ਕੀਤੀ ਹੈ ਰੋਬਰੀ ਦੇ ਧਰਾਵਾਂ ਦੇ ਤਹਿਤ ਕਦਮ ਅਰਜ ਕੀਤਾ ਕਿਉਂਕਿ ਹੁਣ ਇਹ ਪੰਜ ਦੋਸ਼ੀ ਜਿਹੜੇ ਹੈਗੇ ਨੇ ਇਨਵੋਲਵ ਨੇ ਇਸ ਤੋਂ ਬਾਅਦ ਜਿਹੜੀ ਹੁਣ ਇਹਦੇ ਖਿਲਾਫ ਜਿਹੜੀ ਫਰਦਰ ਜਿਹੜੇ ਸੈਕਸ਼ਨਸ ਹੈਗੇ ਨੇ ਉਹ ਐਡ ਕਰਕੇ ਇਹਨਾਂ ਨੂੰ ਇਨਸ਼ੋਰ ਕਰਾਂਗੇ ਕਿ ਜਿਹੜਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਤੇ ਇਹ ਜਿਹੜਾ ਜੋ ਇਹਨਾਂ ਨੂੰ ਵਾਰਤ ਤੋਂ ਅੰਜਾਮ ਦਿੱਤਾ ਇਸ ਚੀਜ਼ ਦਾ ਜਿਹੜਾ ਹੈਗਾ ਖਮਾਜਰ ਨੂੰ ਕੋਤਨਾ ਸਰ ਇਸ ਤੋਂ ਇਲਾਵਾ ਦੀ ਗੱਲ ਕਰੀਏ ਹੋਰ ਵੀ ਇਹ ਜਿਹੜੀ ਲੁੱਟਮੋਰੀ ਇਹ ਜਿਹੜੇ ਦੋ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਇਹ ਕਾਫੀ ਸਮੇਂ ਤੋਂ ਜਿਹੜਾ ਹੈਗਾ ਇਹ ਪਰਸ ਦੀ ਜਿਹੜੀ ਸਨੇਚਿੰਗ ਸੀਗੀ ਇਹਨਾਂ ਨੂੰ ਅੰਜਾਮ ਦੇ ਰਹੇ ਸੀਗੇ ਤਕਰੀਬਨ 6-7 ਦੇ ਕਰੀਬ ਜਿਹੜੇ ਹੈਗੇ ਇਹ ਜਿਹੜੇ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹਨਾਂ ਨੂੰ ਅਨਵਰਟ ਕੀਤਾ ਸੋ ਇਹਨਾਂ ਨੂੰ ਅਸੀਂ ਵੀ ਸਖਤ ਕਾਰਵਾਈ ਜਿਹੜੇ ਹੈਗੇ ਇਹਨਾਂ ਦੇ ਖਿਲਾਫ ਕਰਾਂਗੇ ਡੈਫੀਨਿਟਲੀ ਜਿਹੜੇ ਹੈਗੇ ਇਹਨਾਂ ਨੂੰ ਨਾਲ ਇਹਨਾਂ ਦੇ ਵਿੱਚ ਕੋਈ ਹੋਰ ਵੀ ਇਨਵੋਲ ਹੋਊਗਾ ਉਸ ਸੰਬੰਧ ਵਿੱਚ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਕਾਰਵਾਈ ਕਰਾਂਗੇ ਤੇ ਬਾਕੀ ਬੰਦੇ ਦਾ ਪਤਾ ਲੱਗੇ ਕਿੱਥੇ ਗ੍ਰਫ्तार ਕੀਤੇ ਨੇ ਇਹਨਾਂ ਵਿੱਚ ਵੱਖ-ਵੱਖ ਜਿਹੜੇ ਦੋਸ਼ੀ ਸੀਗੇ ਇਹਨਾਂ ਕੋਲੋਂ ਵੱਖ-ਵੱਖ अमाउंट ਜਿਹੜੀ ਹੈਗੀ ਅਸੀਂ ਮਿਲੀ ਹੈ ਕੁਝ ਇਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦਾ ਭਾਂਜਾ ਹੈਗਾ ਗੁਰਦਿੱਤ ਦਾ ਉਹਦੇ ਕੋਲ ਪਿਆ ਇੱਕ ਜਿਹੜਾ ਮੋਹਿਤ ਨਾਮ ਦੇ ਵਿਅਕਤੀ ਕੁਝ ਉਹਦੇ ਕੋਲ ਲੈ ਕੇ ਗਿਆ ਸੀ ਕਿਉਂਕਿ ਗਵਾਹਦ ਕਰਨ ਤੋਂ ਬਾਅਦ ਇਹਨਾਂ ਨੇ ਪੈਸੇ ਆਪਸ ਵਿੱਚ ਕੁਝ ਵੰਡਲੇ ਸੀਗੇ ਕੁਝ ਇਹਨਾਂ ਨੇ ਖਰਚ ਕਰ ਦਿੱਤੇ ਸੀ ਸਰ ਆਪਸ ਵਿੱਚ ਰਿਲੇਸ਼ਨ ਕੀ ਸੀ ਬਾਤ ਕੀਤੀ ਕਿਉਂ ਇਹ ਦੇਖੋ ਜਿਹੜੇ ਮੋਹਿਤ ਤੇ ਸੰਨੀ ਜਿਹੜੇ ਹੈਗੇ ਨੇ ਆਟੋ ਰਿਕਸ਼ਾ ਚਲਾਉਂਦੇ ਨੇ ਉਸ ਤੋਂ ਇੱਕ ਦੂਜੇ ਨੂੰ ਜਾਣਦੇ ਨੇ ਗੁਰਦਿੱਤ ਵੀ ਇਹਨਾਂ ਨਾਲ ਜਿਹੜਾ ਹੈਗਾ ਪੁਰਾਣਾ ਹੈ 90 ਸਾਲ ਤੋਂ ਜੁੜਿਆ ਹੋ ਇਹ ਤਾਂ ਕੋਈ ਰਿਸ਼ਤੇਦਾਰ ਜੋਤਾ ਨਹੀਂ ਹੈਗੇ ਆਪਦੇ ਵਿੱਚ ਦੋਸਤ ਹੀ ਸੀਗੇ ਤੇ ਪਹਿਲਾਂ ਇਹਨਾਂ ਨੇ ਸਨੀ ਤੇ ਕਰ ਇਕੱਠੇ ਹੋ ਕੇ ਪਲੈਨਿੰਗ ਕਰਕੇ ਫਿਰ ਇਹਨਾਂ ਨੇ ਵਾਰਤੋਂ ਚ ਜਾਪਦੇ ਸਰ ਇਹਨਾਂ ਸਮਝੋ ਬੇਸਿਕ ਕੰਮ ਕੀ ਕਰਦੇ ਸੀ ਦੇਖੋ ਦੋ ਤਾਂ ਜਿਹੜੇ ਬੰਦੇ ਹੈਗੇ ਨੇ ਉਹ ਮੋਟਰ ਲੈਕਸ਼ਾ ਦਾ ਕੰਮ ਕਰਦੇ ਨੇ